ਨਾ ਗਰਮੀ ਲੱਗੀ ਜਾਂਦੀ ਹੈ, ਕੋਈ ਹਾਲ ਨਹੀਂ ਓਏ। ਉਹ ਭੁੱਲਿਆ, ਤੂੰ ਆਖਿਰ ਸਾਡੇ ਰਿਸ਼ਤੇਦਾਰ ਐਡੇ ਤਕੜੇ, ਐਡੇ ਤਕੜੇ, ਸਵਾਦ ਤਕੜੇ ਆ, ਇਹੋ ਜਿਹਾ ਏਸੀ ਲੱਗਿਆ ਵੈਸਾ।
ਬਾਈ
ਹੋਰ ਕੀ, ਇਹਨੂੰ ਮਾੜਾ ਮੋਟਾ ਵਧਾ ਲਾ ਆਪਾਂ ਐਂ, ਉਹ ਗੱਲ ਗਰਮ ਹਵਾ ਸਿੱਟੀ ਜਾਂਦਾ।
ਬਾਈ ਪਰਵਾਹ ਕਿਉਂ ਕਰਦਾ ਯਾਰ? ਆ ਲੈ, ਤੂੰ ਡਰਾਈਵਰ ਬੰਦਾ ਹੈ, ਵਧਾ ਲੈ, ਕੋਈ ਗੱਲ ਨਹੀਂ ਯਾਰ।
ਡਰਾਈਵਰ ਕੀ ਕਰੂਗਾ ਹੁਣ? ਇਹਨੂੰ ਘੱਟ ਤੋਂ ਘੱਟ ਤੂੰ ਹੁਣ ਅਠਾਰਾਂ ਤੇ ਹੈ, ਇਹਨੂੰ ਬਾਈ ਤੇ ਕਰ।
ਕਰਦੇ ਕਰਦੇ, ਕੋਈ ਗੱਲ ਨਹੀਂ ਯਾਰ।
ਇਹ ਇਹ ਆਏ ਬਾਈ ਤੇ ਘੱਟ ਤੋਂ ਘੱਟ ਵੱਧ ਹੋਵੇ ਯਾਰ, ਮਤਲਬ ਕੂਲਿੰਗ ਤਾਂ ਵੱਧ ਹੋਵੇ।
ਹੁਣ ਵੇ ਬਾ ਕੋਈ ਗੱਲ ਨਹੀਂ, ਗਲਤੀ ਹੋ ਗਈ।
ਹੋਰ ਕੀ ਹੈ?
ਹੁਣ ਦੇਖੀ, ਹੁਣ ਵੇਖੀ ਠੰਡੀ ਠੰਡੀ ਵੇਖੀ ਵੇਖੀ ਫਰੇਜ ਵਾਂਗੂ ਵੇਖੀ ਸਿਰਦਾ ਇਹ ਬਰਫ ਆਏ ਸਿੱਟੂ।
ਉਹ ਉਦੋਂ ਦਾ ਹੀ ਕਰੀ ਜਾਂਦਾ, ਮੇਰੇ ਰਿਸ਼ਤੇਦਾਰ ਬੜੇ ਤਕੜੇ ਰਿਸ਼ਤੇਦਾਰ ਆ। ਓਏ ਭਰਾਵਾ, ਮੈਂ ਤਾਂ ਬਾਈ ਤੇ ਕਰਤਾ, ਇਹਨੂੰ ਪੱਚੀ ਤੀਹ ਤੇ ਕਰ ਲਾ।
ਤੂੰ ਕੀ ਕਰਿਆ ਬਾਈ? ਦੇ ਫੜਾ, ਤੇਰੇ ਹਾਥੀ ਐ ਜੇ।
ਹੋਰ ਕੀ ਹੈ? ਇਹਨੂੰ ਪੱਚੀ ਤੀਹ ਤੇ ਕਰ ਲੈ। ਹੋਰ ਕੀ ਹੈ?
ਠੰਡੀ ਛੱਡਦਾ, ਠੰਡੀ ਛੱਡਦਾ, ਹੁਣ ਪੱਚੀ ਤੇ ਕਰਦਾ।
ਵੇਖੀ ਹੁਣ ਤਾਂ ਜਮਾ ਮੈਂ ਕਿਹਾ ਸ਼ਿਮਲਾ ਹੀ ਭਰਾ ਦੂੰ।
ਹੋਰ ਕੀ ਹੈ? ਇੰਨਾ ਘਟਾਈ ਬੈਠਾ ਸੀ ਸੋਲਾਂ ਤੇ, ਸੋਲਾਂ ਤੇ ਸਵਾਹ ਸਿੱਟਣੀ ਐ ਇਹਨੇ।
ਆਹ ਇਹ ਤਾਂ ਗੱਲ ਸਹੀ ਹੈ।
ਪੱਚੀ ਤੇ ਕਰ ਘੱਟ ਤੋਂ ਘੱਟ।
ਨਹੀਂ ਬਾਈ, ਸਹੀ ਗੱਲ।
ਹੈ ਨਹੀਂ ਗੱਲ, ਹੈ ਨਹੀਂ ਗੀ ਉਹ ਗੱਲ, ਹੈ ਨਹੀਂ ਗੀ ਏਸੀ ਵਾਲੀ। ਐਵੇਂ ਰਿਸ਼ਤੇਦਾਰਾਂ ਨੂੰ ਤੂੰ ਹੀ ਸਲਾਈ ਸਲਾਈ ਜਾਂਦਾ ਹੈ।
ਉਹ ਯਾਰ
ਤੀਹ ਤੇ ਏਸੀ ਕਰ ਲਿਆ,
ਬੱਤੀ ਤੇ ਹੋ ਜੂ, ਇੱਕ ਮਿੰਟ ਰੁਕ। ਅਠਾਈ, ਉਨੱਤੀ, ਤੀਹ, ਇਕੱਤੀ, ਬੱਤੀ।
ਬੱਤੀ ਤੇ ਕਰ ਲਾ ਹੁਣ, ਬੱਤੀ ਤੇ ਦੇਖੀ ਹੁਣ, ਹੁਣ ਦੇਖੀ, ਹੁਣ ਆਪਾਂ ਪੈਨੇ ਆ।
ਹੁਣ ਵੜੂ ਸ਼ਿਮਲਾ।
ਹੋਰ ਕੀ ਹੈ? ਬਣੋ ਸ਼ਿਮਲਾ। ਹੋਰ ਕਿਉਂ ਸੋਲਾਂ ਤੇ ਕਰਕੇ ਫਿਰ ਸੋਲਾਂ ਤੇ ਠੰਡੀ ਬਹੁਤ ਸੜਦਾ ਹੈਗਾ, ਸੜਦਾ।
ਹੁਣ ਵੇ ਨੱਪ ਕੇ ਪੈ ਜਾ, ਰਜਾਈ ਨਾ ਮੰਗ ਲਈ, ਹੁਣ ਨੱਪ ਕੇ ਪੈ ਜਾ।
ਬੱਤੀ ਤੇ ਕੀਤਾ ਹੁਣ। ਹੂੰ।
ਫੇਰ ਰੱਖ ਕੇ ਕਿਤੇ ਲੋਹਗੜ੍ਹ ਵਾਲੀ ਰਜਾਈ ਲਿਆ ਕੇ, ਠੰਡਾ ਹੀ ਬਹੁਤ ਆਇਆ ਤਾਂ। ਸਾਲਾ ਬੁੜਕਾ ਕਿਉਂ ਆਈ ਜਾਂਦਾ? ਮੈਂ ਤਾਂ ਸਮਝ ਨਹੀਂ ਆਈ।
ਨਾ ਓਏ, ਓਏ ਭੋਲਿਆ,
ਉਹ ਨਹੀਂ, ਮੇਰੀ ਤਾਂ ਗੱਲ ਨਹੀਂ ਹੈ।
ਇਹ ਇਹਨਾਂ ਨੇ ਉਹ ਡੱਬੇ ਲਿਆ ਕੇ ਟੰਗਿਆ ਹੋਏ ਹੈ ਨਹੀਂ ਕੂਲਰ ਵਰਗੀ ਹੈ ਨਹੀਂ, ਕੂਲਰ ਵਾਲੀ ਗੱਲ ਨਹੀਂ ਬਣਦੀ। ਤੇ ਇਹਦੇ ਨਾਲ ਤੇਰੇ ਪਿੱਛੇ ਪਾਣੀ ਵਾਲੀ ਮੋਟਰ ਲਾ ਲਓ। ਇੱਕ ਮਿੰਟ ਰੁਕ ਜਾ, ਮੈਂ ਬਾਹਰ ਜਾ ਕੇ ਦੇਖਾਂ। ਜਾ ਦੇਖ ਕੇ ਜਾ ਛੱਤ ਤੇ। ਬੱਤੀ ਤੇ ਕੀਤਾ ਹੋਇਆ, ਕਹਿੰਦੇ ਕੂਲਿੰਗ ਜਮਾ ਨਹੀਂ ਦਿੰਦਾ। ਆਹੋ, ਉਹ ਠੰਡਾ।
ਠੰਡਾ ਏਸੀ ਠੰਡਾ ਹੁੰਦਾ ਨਾ ਸੋਲਾਂ ਤੇ ਅਠਾਰਾਂ ਨਾ ਬੱਤੀ ਤੇ।